Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸ ਪਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਇੱਕ ਨਵੇਂ ਇੱਕ ਲੇਖ ਨਾਲ, ਇੱਕ ਆਰਟੀਕਲ ਨਾਲ ਤੁਹਾਡੇ ਕੋਲ ਹਾਜ਼ਰੀ ਲਵਾ ਰਿਹਾ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗੀ। ਉਮੀਦ ਵੀ ਕਰਦਾ ਕਿ ਤੁਸੀਂ ਇਸ ਨੂੰ ਸ਼ੇਅਰ ਵੀ ਕਰੋਗੇ, ਲਾਈਕ ਵੀ ਕਰੋਗੇ, ਅੱਗੇ ਆਪਣੇ ਫੈਮਿਲੀ ਔਰ ਫੈਮਿਲੀ ਫਰੈਂਡ ਤੱਕ ਜ਼ਰੂਰ ਪਹੁੰਚਦਾ ਕਰੋਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ। ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ ਤੇ ਉਮੀਦ ਕਰਦਾ ਇਸ ਕੁਝ ਮਿੰਟਾਂ ਦੇ ਸਫ਼ਰ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ। ਤੇ ਆਓ ਆਪਾਂ ਅੱਜ ਗੱਲ ਕਰਦੇ ਹਾਂ ਅੱਜ ਦੇ ਆਰਟੀਕਲ ਬਾਰੇ। ਅੱਜ ਦਾ ਆਰਟੀਕਲ ਦਾ ਵਿਸ਼ਾ ਰਹੇਗਾ ਦਿੱਖ, ਸਿੱਖ ਤੇ ਕੁਦਰਤ। ਕੀ ਕੁਦਰਤ ਮੁੱਢੋਂ ਮਰਦ ਤੇ ਔਰਤ ਦੀ ਦਿੱਖ ਨੂੰ ਵੱਖ-ਵੱਖ ਰੱਖਣਾ ਨਹੀਂ ਚਾਹੁੰਦੀ ਹੈ? ਉਹ ਚਾਹੁੰਦੀ ਹੈ। ਜੇ ਅਜਿਹਾ ਨਹੀਂ ਤਾਂ ਮਰਦਾਂ ਦੇ ਚਿਹਰੇ ਤੇ ਵਾਲ ਤੇ ਔਰਤਾਂ ਦੇ ਚਿਹਰੇ ਤੇ ਵਾਲ ਕਿਉਂ ਨਹੀਂ ਹਨ? ਕਦੇ ਸੋਚਿਆ ਕਿ ਦੁਨੀਆ ਦਾ ਕੋਈ ਵੀ ਮਰਦ ਆਪ ਦੇ ਮੂੰਹ ਤੇ ਵਾਲ ਖੁਦ ਉਗਾਉਂਦਾ ਹੈ? ਨਹੀਂ, ਮਰਦ ਦੇ ਚਿਹਰੇ ਤੇ ਵਾਲਾਂ ਦੇ ਪੁੰਗਰਨ ਦੀ ਜੜ ਕੁਦਰਤ ਨੇ ਖੁਦ ਰੱਖੀ ਹੈ, ਖੁਦ, ਤਾਂ ਕਿ ਭਿੰਨਤਾ ਬਣੀ ਰਹੇ। ਜੇ ਅਜਿਹਾ ਨਾ ਹੁੰਦਾ ਤਾਂ ਕੁਦਰਤ ਮਰਦ ਦੀ ਦਿੱਖ ਔਰਤ ਵਰਗੀ ਹੀ ਘੜਦੀ। ਮਰਦ ਦੇ ਮੂੰਹ ਤੇ ਤੇ ਸਰੀਰ ਤੇ ਵਾਲਾਂ ਦਾ ਹੋਣਾ ਕੁਦਰਤੀ ਨਿਯਮ ਹੈ, ਕੁਦਰਤੀ। ਜਿਵੇਂ ਸ਼ੇਰ ਦੀ ਗਰਦਨ ਤੇ ਵਾਲਾਂ ਦਾ ਹੋਣਾ ਕੁਦਰਤ ਦੀ ਚੋਣ ਹੈ, ਨਾ ਕਿ ਸ਼ੇਰ ਦੇ ਨਿੱਜੀ ਚੋਣ। ਮਰਦ ਦੇ ਮੂੰਹ ਤੇ ਵਾਲਾਂ ਦਾ ਹੋਣਾ ਵੀ ਕੁਦਰਤ ਦੀ ਚੋਣ ਹੈ, ਨਾ ਕਿ ਬੰਦੇ ਦੀ। ਯਾਦ ਰੱਖਿਓ, ਬੰਦਾ ਖੂਬਸੂਰਤ ਆਪ ਦੇ ਵਿਚਾਰਾਂ ਤੋਂ ਹੁੰਦਾ ਹੈ, ਸੋਚ ਤੋਂ ਹੁੰਦਾ ਹੈ। ਸ਼ੇਰ ਸੋਚ ਤੋਂ ਆਜ਼ਾਦ ਆ ਤੇ ਇਸ ਆਜ਼ਾਦੀ ਦਾ ਰੋਹਬ ਉਹਦੀ ਦਿੱਖ 'ਚ ਸਾਫ਼ ਦਿਖਦਾ, ਸਾਫ਼। ਕੀ ਸਿੱਖ ਨੂੰ ਗੁਰੂ ਨੇ ਉਸੇ ਕੁਦਰਤੀ ਸਿਧਾਂਤ ਥੱਲੇ ਉਸ ਦੇ ਅਸਲੀ ਰੂਪ, ਯਾਨੀ ਕਿ ਦਿੱਖ 'ਚ ਨਹੀਂ ਲਿਆਂਦਾ? ਲਿਆਂਦਾ ਸੀ। ਪ੍ਰਮਾਣ ਨੇ, ਸਬੂਤ ਨੇ। ਕੋਰਟਾਂ ਕਚਹਿਰੀਆਂ 'ਚ ਨਿਹੰਗ ਸਿੰਘਾਂ ਦੀ ਗਵਾਹੀ ਅੰਤਮ ਸੱਚ ਹੀ ਮੰਨਿਆ ਜਾਂਦਾ ਸੀ। ਜੱਜ ਦੀ ਆਤਮਾ ਮਹਿਸੂਸ ਕਰਦੀ ਸੀ ਕਿ ਜਿਹੜਾ ਮਨੁੱਖ ਜਮੂਰਾਂ ਨਾਲ, ਰੰਬੀਆਂ ਨਾਲ ਕੋਹ ਕੋਹ ਕੇ ਵੇਖ ਲਿਆ, ਉਹ ਸੱਚ ਤੋਂ ਨਹੀਂ ਡੋਲਿਆ, ਉਹ ਪੈਸੇ ਲਈ, ਨਿੱਜੀ ਮਫਾਦ ਲਈ ਝੂਠੀ ਗਵਾਹੀ ਨਹੀਂ ਦੇ ਸਕਦਾ। ਇਹ ਸੀ ਸਿੱਖ ਦੀ ਆਜ਼ਾਦ ਸੁੱਚੀ ਸੋਚ ਦੀ ਉਚਾਈ ਤੇ ਝਲਕ, ਜੋ ਖਾਲਸੇ ਦੇ ਕਿਰਦਾਰ 'ਚ ਪ੍ਰਗਟ ਕੀਤੀ ਗਈ ਸੀ। ਜੇ ਗੁਰੂ ਦੇ ਸਿੱਖ ਦੀ ਦਿੱਖ 'ਚ ਉਹੀ ਰੋਹਬ ਹੈ, ਤਾਂ ਭੁੱਲਿਓ ਨਾ, ਰੋਹਬ ਪਿੱਛੇ ਕੁਦਰਤ ਦੀ ਆਜ਼ਾਦ ਸੋਚ ਦਾ ਸਿਧਾਂਤ ਹੀ ਕੰਮ ਕਰਦਾ। ਕੁਦਰਤ ਨੇ ਬੰਦੇ ਨੂੰ ਵਾਲ ਉਗਾਉਣ ਜਾਂ ਨਾ ਉਗਾਉਣ ਦੀ ਚੁਆਇਸ ਨਹੀਂ ਦਿੱਤੀ ਸੀ।
ਉਹ ਕਹਿੰਦੀ, ਇਹ ਹੀ ਹੋਣੇ ਚਾਹੀਦੇ ਹਨ। ਵਾਲ ਰੱਖਣਾ ਨਾ ਰੱਖਣਾ ਮਰਦ ਔਰਤ ਦੀ ਨਿੱਜੀ ਇੱਛਾ ਤਾਂ ਹੋ ਸਕਦੀ ਆ, ਪਰ ਕੁਦਰਤ ਦੀ ਰਜ਼ਾ ਨਹੀਂ ਹੋ ਸਕਦੀ। ਜੇ ਇਹ ਸੱਚ ਹੁੰਦਾ ਤਾਂ ਮੂੰਹ ਤੇ ਦਾੜ੍ਹੀ ਸ਼ੇਵ ਕਰਨ ਤੋਂ 3-4 ਦਿਨ ਬਾਅਦ ਵਾਲ ਫਿਰ ਕਿਉਂ ਉੱਗਦੇ ਨੇ? ਕਿਉਂਕਿ ਕੁਦਰਤ ਮਰਦ ਨੂੰ ਵਾਰ-ਵਾਰ ਸੁਚੇਤ ਕਰ ਰਹੀ ਹੁੰਦੀ ਆ ਕਿ ਇਹਨਾਂ ਦਾ ਇੱਥੇ ਹੋਣਾ ਲਾਜ਼ਮੀ ਹੈ, ਲਾਜ਼ਮੀ। ਮੈਂ ਤੈਨੂੰ ਉਤਪਤਿਆ ਕੀ ਬੰਦਾ ਹਰ ਚੌਥੇ ਦਿਨ ਵਾਰ-ਵਾਰ ਪੁੰਗਰਤੇ ਵਾਲਾਂ ਨੂੰ ਵੇਖ ਇਹ ਸੋਚਣ ਦੀ ਕੋਸ਼ਿਸ਼ ਕਰਦਾ ਕਿ ਕੁਦਰਤ ਇਹ ਰਿਮਾਈਂਡਰ ਲਗਾਤਾਰ ਕਿਉਂ ਭੇਜ ਰਹੀ ਆ? ਜੇ ਬੰਦਾ ਕੁਦਰਤ ਦੀ ਰਜ਼ਾ ਨੂੰ ਸਮਝਾਉਂਦਾ, ਉਸ ਨੂੰ ਪਿਆਰ ਕਰਦਾ ਹੁੰਦਾ, ਉਹ ਕੁਦਰਤ ਦੀ ਤੋਹੀਨ ਨਾ ਕਰਦਾ। ਗੁਰੂ ਦਾ ਸਿੱਖ ਕੁਦਰਤ ਨੂੰ ਪਿਆਰ ਕਰਦਾ। ਸਿੱਖੀ ਫਲਸਫਾ ਕੁਦਰਤ ਦੇ ਰੰਗ 'ਚ, ਉਸ ਦੀ ਮਹਿਮਾ 'ਚ ਰੰਗਿਆ ਪਿਆ ਰੰਗਿਆ। ਫਲਸਫਾ ਕਹਿੰਦੇ ਨੇ ਬੰਦਾ ਪਰਮਾਤਮਾ ਦੀ ਸਾਜੀ ਸ੍ਰਿਸ਼ਟੀ 'ਚ ਕੁਦਰਤ ਦਾ ਹਿੱਸਾ, ਨਾ ਕਿ ਖੁਦ ਸਿਰਜਣਹਾਰ ਹੈ। ਇਸੇ ਲਈ ਜੋ ਦਿੱਖ ਰੂਪ ਕੁਦਰਤ ਨੇ ਬਖਸ਼ਿਆ, ਉਹ ਸਿੱਖ ਉਸ ਕੁਦਰਤੀ ਰੂਪ ਲਈ ਆਪਣੀ ਆਤਮਾ ਤੋਂ ਉਸ ਪਰਮਾਤਮਾ ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਕਰਦਾ, ਜਿਸ ਨੇ ਉਸ ਨੂੰ ਇਹ ਰੂਪ ਬਖਸ਼ਿਆ। ਔਰਤ ਤੇ ਮਰਦ ਆਪ ਦੀ ਔਲਾਦ ਨੂੰ ਸ਼ੇਰ ਦੀ ਚੜ੍ਹਤ ਰੋਹਬ ਵਿਖਾ ਕੇ ਤਾਂ ਖੁਸ਼ ਹੁੰਦੇ ਨੇ ਤੇ ਔਲਾਦ ਚੋਂ ਸ਼ੇਰ ਵਰਗੀ ਦਿੱਖ ਭਾਲਦੇ ਨੇ, ਪਰ ਉਹ ਭੁੱਲ ਜਾਂਦੇ ਨੇ ਕਿ ਇਹਦੇ ਵਰਗੇ ਹੋਣ ਲਈ ਇਹਦੇ ਵਰਗੇ ਗੁਣ ਵੀ ਪੈਦਾ ਕਰਨੇ ਪੈਂਦੇ ਨੇ। ਸੋਚ ਨੂੰ ਆਜ਼ਾਦ ਰੱਖਣਾ ਪੈਂਦਾ, ਆਪ ਦੀ ਦਿੱਖ ਕੁਦਰਤੀ ਕਰਨੀ ਪੈਂਦੀ ਆ। ਜਿਵੇਂ ਮੁੰਨੇ ਸ਼ੇਰ ਦੀ ਲੁੱਕ ਇੱਕ ਭੇਡ ਤੋਂ ਵੱਧ ਕੁਝ ਵੀ ਨਹੀਂ, ਉਵੇਂ ਮੁੰਨੇ ਸਿੱਖ ਦੀ ਦਿੱਖ ਬਹਿਰੂਪੀਏ ਤੋਂ ਵੱਧ ਕੁਝ ਵੀ ਨਹੀਂ। ਜਿਵੇਂ ਸ਼ੇਰ ਆਪਦੀ ਗਰਦਨ ਤੇ ਹਵਾ 'ਚ ਲਹਿਰਾਉਂਦੇ ਸੰਘਣੇ ਭਰਵੇਂ ਵਾਲਾਂ ਕਰਕੇ ਕੁਦਰਤੀ ਦਿੱਖ 'ਚ ਰੋਹਬਦਾਰ ਹੈ, ਮਰਦ ਆਪਦੇ ਕੁਦਰਤੀ ਰੋਹਬ 'ਚ ਰੋਹਬਦਾਰ ਲੱਗਦਾ। ਵਾਲ ਰੱਖਣੇ ਨਾ ਰੱਖਣੇ ਨਿੱਜੀ ਫੈਸਲਾ ਤਾਂ ਹੋ ਸਕਦਾ, ਪਰ ਕੁਦਰਤ ਨੇ ਇਹਨਾਂ ਦੇ ਹੋਣ ਨੂੰ ਲਾਜ਼ਮੀ ਬਣਾਇਆ ਸੀ ਤੇ ਹੈ। ਉਹਦੇ ਪਿੱਛੇ ਲੌਜਿਕ ਹਨ। ਸਮਝਣਾ ਨਾ ਸਮਝਣਾ ਆਪੋ ਆਪਣਾ ਨਜ਼ਰੀਆ। ਸਿੱਖਾਂ ਲਈ ਗੁਰੂ ਸਿਧਾਂਤ ਨੂੰ ਮੰਨਣਾ ਲਾਜ਼ਮੀ ਹੈ ਤੇ ਇਸੇ ਲਈ ਰੱਦੋ ਬਦਲ ਦੀ ਕੋਈ ਗੁੰਜਾਇਸ਼ ਨਹੀਂ। ਹਾਲਾਤ ਇਹ ਨੇ ਕਿ ਆਧੁਨਿਕ ਹੋਏ ਜਵਾਕ ਤੇ ਉਹਨਾਂ ਦੇ ਮਾਪੇ ਉੱਚੀ ਉੱਚੀ ਰਾਗ ਤਾਂ ਸਿੱਖੀ ਦਾ ਅਲਾਪ ਰਹੇ ਨੇ, ਪਰ ਉਹ ਕੁਦਰਤੀ ਦਿੱਖ ਤੋਂ ਮੂੰਹ ਫੇਰੀ ਖੜ੍ਹੇ ਨੇ।
ਇਹੀ ਉਹ ਬਹਿਰੂਪੀਏ ਤੇ ਦੋਗਲੇ ਕਿਰਦਾਰ ਨੇ ਜਿਨ੍ਹਾਂ ਨੇ ਸਿੱਖ ਹੋਣ ਦੀਆਂ ਸ਼ਰਤਾਂ ਨੂੰ ਵੀ ਨਿੱਜੀ ਬਾਈ ਚੁਆਇਸ 'ਚ ਬਦਲ ਲਿਆ ਹੈ। ਨਤੀਜਾ, ਸਿੱਖ ਖੁਦ ਹੀ ਭੀੜ 'ਚ ਗਵਾਚ ਗਿਆ। ਕਸੂਰ ਕਿਸ ਦਾ? ਕਸੂਰ ਸਾਡਾ, ਸਾਡੇ ਮਾਂ-ਪਿਓ ਦਾ, ਧਾਰਮਿਕ ਸੰਸਥਾਵਾਂ ਦਾ, ਜੋ ਆਪ ਦੇ ਗੁਰੂ ਦਾ ਫਲਸਫਾ ਆਪ ਦੀਆਂ ਅਗਲੀਆਂ ਨਸਲਾਂ ਨੂੰ ਦੱਸ ਸਮਝਾ ਨਹੀਂ ਸਕੇ। ਗੁਰੂ ਨੇ ਸਿੱਖ ਦੀ ਦਿੱਖ ਨੂੰ ਕੁਦਰਤੀ ਰੂਪ 'ਚ ਲਿਆ। ਕੁਦਰਤ ਦੇ ਆਜ਼ਾਦ ਸਿਧਾਂਤ ਨੂੰ ਉਸ ਦੀ ਰੂਹ 'ਚ ਵਾੜ ਪੂਰਨ ਤੌਰ ਤੇ ਆਜ਼ਾਦ ਕਰ ਦਿੱਤਾ। ਪਰ ਅਫਸੋਸ, ਲੋਭ, ਕਾਮ, ਮੋਹ, ਹੰਕਾਰ 'ਚ ਉਲਝ ਉਸ ਦੀ ਬਜ਼ਾਰੂ ਸੋਚ ਉੱਥੇ ਹੀ ਜਾ ਡਿੱਗੀ ਜਿੱਥੋਂ ਉਸ ਨੂੰ ਚੁੱਕਿਆ ਸੀ ਚੁੱਕਿਆ। ਮਾਡਰਨ ਦੁਨਿਆਵੀ ਦਲਦਲ 'ਚ ਫਸੀ ਨਿੱਜ ਪ੍ਰਸਤੀ 'ਚ ਗੜੁੱਚ ਪਦਾਰਥਿਕ ਸੋਚ ਨੇ ਕੁਦਰਤ ਦੇ ਨਿਯਮਾਂ ਨੂੰ ਸਮਝਣ ਤੋਂ ਅਸਮਰੱਥ ਵਿਖਾ ਪਿੱਠ ਮੋੜ ਲਈ। ਗੁਰੂ ਨੇ ਵੀ ਮੂੰਹ ਤਾਂ ਮੋੜਨਾ ਹੀ ਸੀ। ਵਿਪਰਨ ਕੀ ਰੀਤ ਵਾਲਾ ਸਿੱਖ ਨਹੀਂ ਬਹਿਰੂਪੀਆ ਹੈ ਬਹਿਰੂਪੀਆ, ਤੇ ਬਹਿਰੂਪੀਏ ਗੁਰੂ ਦੀ ਪ੍ਰਤੀਤ ਤੋਂ ਵਾਂਝਾ ਰਹਿ, ਦਰ-ਦਰ ਰੁਲੇਗਾ ਰੁਲੇਗਾ, ਠੋਕਰਾਂ ਖਾਵੇਗਾ, ਠੋਕਰਾਂ ਖਾਵੇਗਾ, ਠੋਕਰਾਂ। ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਆ। ਜਦ ਤੱਕ ਉਹ ਕੁਦਰਤ ਦੇ ਸਿਰਜੇ ਗੁਰੂ ਦੇ ਦਰਸਾਏ ਸੱਚੇ ਮਾਰਗ ਤੇ ਚੱਲਣ ਲਈ ਸਿਧਾਂਤਕ ਸੋਚ ਦਾ ਪਾਂਧੀ ਬਣ ਆਪ ਦੇ ਕੁਦਰਤੀ ਰੂਪ 'ਚ ਵਾਪਸ ਨਹੀਂ ਮੁੜ ਜਾਂਦਾ, ਯਾਦ ਰੱਖਿਓ, ਸਿੱਖ ਦੀ ਦਿੱਖ ਬਾਈ ਨੇਚਰ ਹੈ, ਨਾ ਕਿ ਬਾਈ ਚੁਆਇਸ, ਨਾ ਕਿ ਬਾਈ ਚੁਆਇਸ। ਉਮੀਦ ਕਰਦਾ ਤੁਹਾਨੂੰ ਇਹ ਸਾਡਾ ਅੱਜ ਦਾ ਆਰਟੀਕਲ ਪਸੰਦ ਆਵੇਗਾ। ਧੰਨਵਾਦੀ ਸਾਡੇ ਨਾਲ ਜੁੜਨ ਵਾਸਤੇ। ਆਪਣੇ ਦੋਸਤਾਂ ਮਿੱਤਰਾਂ ਤੱਕ ਇਹਦੀ ਪਹੁੰਚ ਜ਼ਰੂਰ ਕਰ ਦਿਓ। ਇਹਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਇੱਕ ਬਹੁਤ ਵਧੀਆ ਕਲਮ। ਆਵਾਜ਼ ਕੇ ਐਸ ਬੱਲ, ਪੇਸ਼ਕਸ਼ Punjabi awaz canada. ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਵੀ ਕਰ ਦਿਓ ਅਗਰ ਤੁਸੀਂ ਇਹੋ ਜਿਹੇ ਲੇਖਾਂ ਨੂੰ ਪਸੰਦ ਕਰਦੇ ਹੋ। ਧੰਨਵਾਦੀ, ਫਿਰ ਮਿਲਦੇ ਹਾਂ ਇੱਕ ਨਵੇਂ ਪ੍ਰੋਗਰਾਮ 'ਚ। ਧੰਨਵਾਦ ਤੁਹਾਡੇ, ਸਤਿ ਸ਼੍ਰੀ ਅਕਾਲ ਜੀ।